ਮੈਂ ਅਰੁਣ ਉੱਪਲ ਚਿਰਾਗ ਨਿਊਜ਼ ਤੋਂ। ਅੱਜ ਅਸੀਂ ਆਏ ਹੋਏ ਹਾਂ ਰੈਣ ਬਸੇਰਾ, ਜਿਹੜੀ ਕਿ ਇੱਕ ਸੰਸਥਾ ਸਾਡਾ ਬਜ਼ੁਰਗ ਸਾਡਾ ਮਾਣ ਬਹੁਤ ਵਧੀਆ ਉਪਰਾਲਾ ਕਰ ਰਹੀ ਆ, ਜੋ ਕਿ ਇਹਨਾਂ ਬੇਸਹਾਰਾ ਬਜ਼ੁਰਗਾਂ ਨੂੰ ਸੰਭਾਲ ਰਹੀ ਹੈ ਜਿਨ੍ਹਾਂ ਨੂੰ ਕੋਈ ਨਹੀਂ ਸੰਭਾਲਦਾ। ਇਹ ਸੰਸਥਾ ਲਗਾਤਾਰ ਤਿੰਨ ਸਾਲ ਤੋਂ ਇਹਨਾਂ ਬੇਸਹਾਰਾ ਬਜ਼ੁਰਗਾਂ ਨੂੰ ਸੰਭਾਲ ਰਹੀ ਆ ਤੇ ਇੱਥੇ ਉਹ ਬਜ਼ੁਰਗ ਨੇ ਜਿਹੜੇ ਸੜਕਾਂ ਤੇ ਸੌਂ ਰਹੇ ਸੀ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਸੀਗਾ ਤੇ ਸੜਕਾਂ ਤੇ ਹੀ ਪੈ ਰਹੇ ਸੀਗੇ, ਤੇ ਅੱਜ ਇਹ ਸੰਸਥਾ ਨੂੰ ਲੈ ਇੱਥੇ ਆਸ਼ਰਮ ਲੈ ਕੇ ਆਈ ਤੇ ਇਹਨਾਂ ਦੀ ਸੇਵਾ ਕਰ ਰਹੀ ਆ। ਤੇ ਸਾਡੇ ਕੋਲ ਬਜ਼ੁਰਗ ਨੇ ਤੇ ਕਾਫੀ ਇਹਨਾਂ ਦੀ ਤਬੀਅਤ ਵੀ ਕਾਫੀ ਖਰਾਬ ਸੀ, ਲਕਵਾ ਇਹਨਾਂ ਨੂੰ ਹੋਇਆ ਹੋਇਆ ਵਾ, ਤੇ ਉਹ ਇਹ ਸੰਸਥਾ ਨੂੰ ਲੈ ਕੇ ਆਈ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਈ ਕੀ ਨਾਮ ਆ ਤੁਹਾਡਾ?
ਰੋਸ਼ਨ।
ਰੋਸ਼ਨ ਜੀ, ਪਹਿਲਾਂ ਕਿੱਥੇ ਰਹਿੰਦੇ ਸੀ ਤੁਸੀਂ?
ਪਹਿਲਾਂ ਟਿੱਬਾ ਰੋਡ ਹੀ ਰਹਿੰਦੇ।
ਟਿੱਬਾ ਰੋਡ ਰਹਿੰਦੇ ਸੀ। ਕੋਈ ਆਪਣਾ ਘਰ ਪਰਿਵਾਰ ਮਕਾਨ?
ਪਹਿਲਾਂ ਤਾਂ ਪਿੰਡ ਸੀ, ਫਿਰ ਉਸ ਤੋਂ ਬਾਅਦ ਇੱਥੇ ਆ ਗਏ।
ਅੱਛਾ। ਅੱਛਾ।
ਸੰਨ ਨੱਬੇ 'ਚ।
ਨੱਬੇ 'ਚ, ਅੱਛਾ।
ਚਾਹ ਚੂਹ ਦਾ ਅੱਡਾ ਉੱਡਾ ਲਾਇਆ ਮਾੜਾ ਮੋਟਾ।
ਅੱਛਾ ਜੀ।
ਫਿਰ ਆਹ ਨੁਕਸ ਜਿਹਾ ਪੈ ਗਿਆ, ਬਿਮਾਰੀ ਆ ਗਈ।
ਤੇ ਜੋ ਤੁਹਾਡਾ ਘਰ ਆਪਣਾ ਸੀ ਮਕਾਨ?
ਪਿੰਡ ਆਪਣਾ ਸੀ, ਇੱਥੇ ਨਹੀਂ ਹੈਗਾ।
ਅੱਛਾ, ਇੱਥੇ ਨਹੀਂ ਹੈਗਾ ਸੀਗਾ। ਤੇ ਪਿੰਡੋਂ ਵੇਚ ਕੇ ਆਏ ਸੀ ਇੱਥੇ?
ਵੇਚਤਾ ਇੱਕ ਲੱਖ ਵੀਹ ਹਜ਼ਾਰ ਦਾ।
ਅੱਛਾ, ਫਿਰ ਇੱਥੇ ਮਕਾਨ ਬਣਾਇਆ ਨਹੀਂ?
ਨਹੀਂ ਬਣਿਆ ਨਹੀਂ, ਥੋੜੇ ਪੈਸੇ ਦੇ ਇੱਥੇ ਪੈਸੇ ਮਹਿੰਗਾ, ਲੁਧਿਆਣੇ ਮਹਿੰਗਾ ਮਕਾਨ।
ਅੱਛਾ। ਅੱਛਾ ਜੀ। ਤੇ ਆਪਣੇ ਬੱਚੇ ਕੀ ਕਰਦੇ ਨੇ?
ਬੱਚੇ ਇੱਕ ਕੱਪੜੇ ਦਾ ਕੰਮ ਕਰਦਾ, ਦੁਕਾਨ ਤੇ ਨੌਕਰੀ, ਇੱਕ ਬੂਟਾਂ ਵਾਲੀ ਦੁਕਾਨ ਤੇ ਕੰਮ ਕਰਦਾ।
ਅੱਛਾ। ਉਹਨਾਂ ਦੇ ਮਕਾਨ ਆਪਣੇ ਨਹੀਂ?
ਮਕਾਨ ਤਾਂ ਆਪਣੇ ਆ, ਪਰ ਦੇਖਭਾਲ ਘੱਟ ਹੈਗਾ।
ਅੱਛਾ ਜੀ। ਤੇ ਤੁਸੀਂ ਕਾਹਦਾ ਕੰਮ ਕਰਦੇ ਸੀ ਇੱਥੇ ਲੁਧਿਆਣੇ?
ਚਾਹ ਦਾ ਹੀ ਕੰਮ, ਅੱਡਾ ਲਾਈਦਾ ਸੀ ਸਰਤਾਜਪੁਰ ਰੋਡ ਤੇ।
ਕਿੰਨੇ ਕੁ ਪੈਸੇ ਬਣ ਜਾਂਦੇ ਸੀਗੇ?
ਪੈਸੇ ਦੇਖ ਲਓ ਕੀ ਬਣਦੇ ਹੈਗੇ, ਤਿੰਨ ਰੁਪਏ ਕੱਪ ਚਾਹ ਸੀ, ਹੁਣ ਹੋ ਗਏ ਪੰਜ ਰੁਪਏ, ਦਸ ਰੁਪਏ।
ਅੱਛਾ। ਅੱਛਾ, ਮਤਲਬ ਤੁਸੀਂ ਬੱਚਿਆਂ ਨੂੰ ਸਾਰਾ ਪੜ੍ਹਾਇਆ ਲਿਖਾਇਆ ਹੋਊਗਾ, ਸਾਰਾ ਕੁਛ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਹੋਊਗਾ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਜੋ ਵੀ ਹੈਗਾ ਸੀ ਮਾੜਾ ਮੋਟਾ ਦਿੱਤਾ ਹੀ ਆ।
ਅੱਛਾ, ਤੇ ਬੱਚਿਆਂ ਨੇ ਤੁਹਾਨੂੰ ਪੁੱਛਿਆ ਨਹੀਂ ਕਿ ਤੁਹਾਨੂੰ ਕਿਸ ਹਾਲਾਤ ਵਿੱਚ ਛੱਡਤਾ?
ਕੋਈ ਨਹੀਂ ਬਾਊ ਜੀ, ਜੇ ਪੈਸੇ ਕੋਲੇ ਹੈਗੇ ਤੇ ਪੁੱਛਦੇ ਆ, ਨਹੀਂ ਹੈਗੇ ਨਹੀਂ ਪੁੱਛਦੇ।
ਅੱਛਾ, ਵੀ ਤੁਸੀਂ ਇੰਨਾ ਪਾਲਿਆ ਸਾਰਾ ਕੁਛ, ਸ਼ੁਰੂ ਤੋਂ ਵੱਡਾ ਕੀਤਾ, ਲਿਖਾਇਆ ਪੜ੍ਹਾਇਆ ਤੇ ਆਪਣੇ ਪੈਰਾਂ 'ਚ ਖੜਾ ਕੀਤਾ, ਤੇ ਅੱਜ ਤੁਹਾਡੀ ਜਦੋਂ ਸੇਵਾ ਕਰਨ ਦੀ ਵਾਰੀ ਆਈ ਤੇ ਤੁਹਾਨੂੰ ਉੱਥੇ ਇਹਨਾਂ ਨੂੰ ਛੱਡਤਾ ਲਾਚਾਰ।
ਅੱਜ ਕੱਲ੍ਹ ਮਾਹੌਲ ਹੀ ਬਾਊ ਜੀ ਇੱਦਾਂ ਦਾ, ਜੇ ਪੈਸੇ ਤੁਹਾਡੇ ਕੋਲ ਹੈਗੇ ਆ ਤੇ ਪੁੱਛਦੇ, ਨਹੀਂ ਹੈਗੇ ਨਹੀਂ ਪੁੱਛਦੇ।
ਤੇ ਤੁਹਾਡੀ ਵਾਈਫ?
ਵਾਈਫ ਘਰਾਂ ਦਾ ਕੰਮ ਕੁਮ ਕਰਦੀ, ਕੱਪੜੇ ਲੀੜੇ ਧੋਂਦੀ ਆ ਤੇ ਆਪਣਾ ਕਿਰਾਇਆ ਦਿੰਦੀ ਆ ਹਜ਼ਾਰ ਬਾਰਾਂ ਸੌ ਕਮਰੇ ਦਾ।
ਅੱਛਾ, ਕਿਰਾਏ ਤੇ ਰਹਿੰਦੇ ਆ।
ਉਹ ਕਿਰਾਏ ਤੇ ਰਹਿੰਦੇ ਆ।
ਤਾਂ ਤੁਹਾਨੂੰ ਨਹੀਂ ਰੱਖਿਆ ਨਾਲ ਉਹਨਾਂ ਨੇ?
ਨਹੀਂ, ਕੋਈ ਨਹੀਂ ਰੱਖਦਾ ਜੀ।
ਵਾਈਫ ਨੇ ਵੀ ਤੁਹਾਨੂੰ ਛੱਡਤਾ ਉਦੋਂ ਹੈ?
ਹਾਂ।
ਤੇ ਕਿੱਥੇ ਸੋ ਰਹੇ ਸੀ, ਕਿੱਥੇ ਪੈ ਰਹੇ ਸੀ ਤੁਸੀਂ?
ਉਸ ਤੋਂ ਬਾਅਦ ਰੋਡ ਤੇ ਪੈ ਰਹੇ ਸੀ।
ਇਹ ਰੋਡ ਤੇ ਪੈ ਰਹੇ ਸੀਗੇ। ਤੇ ਲੈਟਰਿਨ ਬਾਥਰੂਮ ਜਿਵੇਂ ਤੁਹਾਨੂੰ ਲਕਵਾ ਵੀ ਹੋਇਆ ਵਾ, ਕਿਵੇਂ ਕਰਦੇ ਸੀਗੇ ਸਾਰਾ ਕੁਝ?
ਉਹ ਫਿਰ ਡੈਂਪਰ ਲੱਗਾ, ਜੇ ਗਿੱਲਾ ਹੋ ਜਾਂਦਾ ਜਾਂ ਸੁੱਟ ਦੇਈਦਾ ਲਾ ਕੇ, ਦੂਸਰਾ ਪਾ ਲਈਦਾ।
ਤੇ ਤੁਹਾਨੂੰ ਲੱਗਦਾ ਨੀ ਨਰਕ ਭਰੀ, ਨਰਕ ਤੋਂ ਵੀ ਭਰੀ ਜ਼ਿੰਦਗੀ ਹੈ?
ਹਾਂ ਹਾਂ।
ਹੈਂ?
ਹੂੰ।
ਤੇ ਬੱਚਿਆਂ ਨੂੰ ਕੋਈ ਆਇਆ ਨਹੀਂ ਤਾਂ ਤੁਹਾਨੂੰ ਮਿਲਣ ਆਇਆ ਹੋਣਾ, ਚੱਲ ਬਾਪੂ ਆਇਆ ਛੱਡ ਸਾਡੇ ਕੋਲ ਚੱਲ?
ਉਹ ਆਉਂਦੇ ਸੀ ਆਪਣੀ ਮਰਜ਼ੀ ਨਾਲ ਹੀ ਆਉਂਦੇ, ਕਿਤੇ ਆਉਂਦੇ ਕਿਤੇ ਨਹੀਂ ਆਉਂਦੇ।
ਕਿ ਦੋ ਮੁੰਡੇ ਨੇ ਹੁੰਦੇ, ਕਿਸੇ ਨੇ ਤੈਨੂੰ ਰੱਖਿਆ ਬਾਪੂ?
ਨਹੀਂ ਰੱਖਦੇ, ਹੁਣ ਨਹੀਂ ਰੱਖਦੇ।
ਹੈਂ? ਤੇ ਕਿਵੇਂ ਜ਼ਿੰਦਗੀ ਕੱਟ ਰਹੇ ਸੀ ਸੜਕ ਤੇ? ਹੁਣ ਤਾਂ ਠੰਡ ਚਲੋ ਬਹੁਤ ਆ ਗਈ, ਸੰਸਥਾ ਇੱਥੇ ਨਾ ਤੁਹਾਨੂੰ ਲੈ ਕੇ ਆਂਦੀ, ਕਿਵੇਂ ਕੀ ਕਰਦੇ ਤੁਸੀਂ?
ਗਰਮੀ ਦਾ ਕੱਟਿਆ ਜਾਂਦਾ, ਸਰਦੀ ਨਹੀਂ ਕੱਟਿਆ ਜਾਂਦਾ, ਔਖਾ ਹੋ ਜਾਂਦਾ।
ਹਾਂ, ਸਹੀ ਗੱਲ ਆ। ਤੇ ਹੁਣ ਕੀ ਬੱਚਿਆਂ ਨੂੰ ਕੀ ਉਮੀਦ ਹੈ ਕਿ ਲੈਣ ਆਊਗੇ ਤੁਹਾਨੂੰ?
ਕੋਈ ਪੱਕੀ ਪੱਕੀ ਉਮੀਦ ਨਹੀਂ ਹੈਗੀ, ਹਾਂ ਕਿ ਨਾ।
ਅੱਛਾ। ਤੇ ਤੁਸੀਂ ਦੇਖ ਲਓ ਕਿੰਨੇ ਬੁਰੇ ਹਾਲਾਤ ਸਨ ਇਹਨਾਂ ਬਜ਼ੁਰਗਾਂ ਦੇ ਵਿਚਾਰੇ, ਤੇ ਬੱਚੇ ਵੀ ਸਾਰੇ ਸਾਥ ਛੱਡ ਗਏ ਕਿ ਲਿਖਾਇਆ ਪੜ੍ਹਾਇਆ ਸਾਰਾ ਕੁਛ ਉਹਨਾਂ ਵਾਸਤੇ ਕੀਤਾ, ਤੇ ਮਗਰ ਦੇਖ ਕੇ ਜਦ ਬਹੁਤ ਜ਼ਿਆਦਾ ਦੁੱਖ ਵੀ ਹੁੰਦਾ ਵਾ ਕਿ ਇਹ ਬਜ਼ੁਰਗ ਬੱਚੇ ਨੂੰ ਪੜ੍ਹਾਉਣ ਲਿਖਾ ਰਹੇ, ਜਿਹਨਾਂ ਨੂੰ ਵੀ ਆਸ ਹੁੰਦੀ ਕਿ ਚਲੋ ਸਾਡੀ ਸੇਵਾ ਕਰਨਗੇ, ਮਗਰ ਆਖਰੀ ਮੋੜ ਤੇ ਆ ਕੇ ਇਹ ਉਹਨਾਂ ਨੂੰ ਛੱਡ ਦਿੰਦੇ ਨੇ ਲਵਾਰਿਸ। ਤੇ ਅੱਜ ਇਹੀ ਬਜ਼ੁਰਗਾਂ ਨਾਲ ਸਾਡੇ ਅਸੀਂ ਗੱਲਬਾਤ ਕੀਤੀ ਤੇ ਦੇਖ ਕੇ ਬਹੁਤ ਜ਼ਿਆਦਾ ਦੁੱਖ ਆਇਆ ਸੀ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਸੰਭਾਲੋ, ਇਹ ਸਾਡੇ ਖਜ਼ਾਨਾ ਨੇ, ਅਨਮੋਲ ਖਜ਼ਾਨਾ ਨੇ। ਜੇ ਜਿਵੇਂ ਅਸੀਂ ਕਰਾਂਗੇ ਉਵੇਂ ਸਾਨੂੰ ਭਰਨਾ ਪਊਗਾ। ਹੁਣ ਜਿਵੇਂ ਅਸੀਂ ਆਪਣੇ ਬਜ਼ੁਰਗਾਂ ਨੂੰ ਬਾਹਰ ਘਰੋਂ ਕੱਢਿਆ ਵਾ, ਆਉਣ ਵਾਲੀ ਪੀੜ੍ਹੀ ਵੀ ਸਾਨੂੰ ਬਾਹਰ ਹੀ ਕੱਢੂਗੀ। ਕਿਉਂ ਬਾਪੂ, ਸਹੀ ਆ?
ਹਾਂਜੀ ਹਾਂਜੀ।
ਹੈਂ?
ਹਾਂਜੀ, ਠੀਕ ਆ।
ਤੇ ਮੈਂ ਤਾਂ ਇਹੀ ਕਹਿੰਦਾ ਵਾਂ ਕਿ ਆਪਣੇ ਜੋ ਬਜ਼ੁਰਗ ਨੇ ਉਹਨਾਂ ਦੀ ਦੇਖਭਾਲ ਕਰੋ, ਕਿੰਨਾ ਅਨਮੋਲ ਖਜ਼ਾਨਾ, ਕਿੰਨੀ ਕੁ ਦੇਰ ਬੈਠੇ ਰਹਿਣਗੇ, ਕਿੰਨੀ ਦੇਰ ਦੁਨੀਆ ਜਿਉਂਦੇ ਰਹਿਣਗੇ, ਜਦੋਂ ਤੱਕ ਜੀਣਗੇ ਤੁਹਾਨੂੰ ਅਸੀਸਾਂ ਹੀ ਦੇਣਗੇ। ਤੇ ਇਸ ਨਾਲ ਮੈਂ ਅਰੁਣ ਉੱਪਲ, ਚਿਰਾਗ ਨਿਊਜ਼ ਤੋਂ।